ਬੱਚੇ ਨੂਰਪੁਰ ਬੇਦੀਆਂ ਪੜ੍ਹਨ ਵਾਸਤੇ ਜਾਂਦੇ ਆ। ਸਾਡੇ ਜਿੰਨੇ ਪਿੰਡ ਹੈ, ਸਾਡਾ ਇੱਕੋ ਹੀ ਇਹ ਕਸਬਾ ਹੈ ਜਿਹੜਾ ਨੂਰਪੁਰ ਬੇਦੀਆਂ, ਜਿੱਥੇ
ਵਿਕਾਸ ਜੀ ਅਸੀਂ ਬਣਾਤੇ ਜੀ, ਗਰਾਊਂਡ ਅਸੀਂ ਬਣਾਤਾ। ਇਹ ਜਿਹੜੀ ਸਾਡੀ ਪੰਜਾਬ ਸਰਕਾਰ ਹੈ ਨਾ ਹੁਣ ਵਾਲੀ, ਇਹ ਕਰ ਨਹੀਂ ਸਕਦੀ, ਰੋਕ ਸਕਦੀ।
ਆਪਣਾ ਜੇਤੇਵਾਲ ਤੇ ਮਕਾਰੀ ਨੂੰ, ਮਵਾ ਨੂੰ ਜਾਂਦਾ ਜੀ, ਇਹ ਲੋਕ ਬਹੁਤ ਪਰੇਸ਼ਾਨ ਹੁੰਦੇ।
ਬਦਲਾਅ ਵਾਲੀ ਸਰਕਾਰ ਆਈ ਸੀ, ਇਹ ਕਹਿੰਦੇ ਤੇ ਅਸੀਂ ਬਦਲਾਅ ਕਰਾਂਗੇ, ਵੋਟਾਂ ਰੱਜ ਕੇ ਪਾ ਲਈਆਂ, ਬਾਹਰ ਦਾ ਆ ਗਿਆ ਜੀ, ਅੰਦਰ ਦਾ ਆ ਗਿਆ। ਇਹ ਇਲਾਕੇ ਦਾ ਕੋਈ ਨਵਾਂ ਕੰਮ ਹੋਇਆ? ਆ ਜਿਹੜੇ ਸੜਕਾਂ ਚਾਰ ਇੱਟਾਂ ਲਾ ਦਿੰਦੇ ਜੀ, ਨਰੇਗਾ ਤੇ ਲਾ ਦਿੰਦੇ, ਉਹਦਾ ਨੰਬਰ 9 ਲਿਖਾ ਦਿੰਦਾ ਜੀ।
ਟੁੱਟੀਆਂ ਪਈਆਂ ਸਾਰੀਆਂ ਸੜਕਾਂ, ਟੁੱਟੀਆਂ ਪਈਆਂ ਸਾਰੀਆਂ ਸੜਕਾਂ।
ਤੇ ਲੈ ਕੇ ਥਾਣੇ ਤੱਕ ਪਿੰਡ ਹੈ, ਇਹ ਆਹੀ ਹਾਲ ਹੈ।
ਸਾਡੇ ਬੱਚੇ ਨੂਰਪੁਰ ਬੇਦੀਆਂ ਪੜ੍ਹਨ ਵਾਸਤੇ ਜਾਂਦੇ ਆ। ਸਾਡੇ ਜਿੰਨੇ ਪਿੰਡ ਹੈ, ਸਾਡਾ ਇੱਕੋ ਹੀ ਇਹ ਕਸਬਾ ਹੈ ਜਿਹੜਾ ਨੂਰਪੁਰ ਬੇਦੀਆਂ, ਜਿੱਥੇ ਅਸੀਂ ਆਪਣੀਆਂ ਲੋੜਾਂ ਦਾ ਸਮਾਨ ਲੈਣ ਵਾਸਤੇ।
ਜੀ ਅਸੀਂ ਕਰਤਾ ਵਿਕਾਸ ਜੀ, ਅਸੀਂ ਬਣਾਤੇ ਜੀ, ਗਰਾਊਂਡ ਅਸੀਂ ਬਣਾਤਾ। ਇਹ ਜਿਹੜੀ ਸਾਡੀ ਪੰਜਾਬ ਸਰਕਾਰ ਹੈ ਨਾ ਹੁਣ ਵਾਲੀ, ਇਹ ਕਰ ਨਹੀਂ ਸਕਦੀ, ਰੋਕ ਸਕਦੀ।
ਲਓ ਜੀ, ਬੰਗਲਾ ਪੰਜਾਬ ਆ ਗਿਆ ਅੱਜ, ਨਵਾਂ ਬੰਗਲਾ ਬਣ ਗਿਆ। ਦੇਖੋ ਜੀ ਸਾਡਾ ਆਹ ਪਿੰਡਾਂ ਦੇ ਲੋਕ ਵਿਚਾਰੇ, ਜੇ ਜ਼ੋਰ ਨਾਲ ਮੀਂਹ ਪੈ ਜਾਵੇ ਤਾਂ ਇਹ ਇਦਾਂ ਦੇ ਬਣਨੇ ਹਾਲਾਤ।
ਆ 3-4 ਸਾਲ ਇਸ ਸਰਕਾਰ ਨੂੰ ਹੋ ਗਏ, ਇੱਥੇ ਵੀ ਇੱਕ ਲਾਰੇ ਲੱਪੇ ਲਾ ਕੇ ਟਾਈਮ ਵਕਤ ਲੰਘਾਇਆ ਜਾ ਰਿਹਾ। ਜੇ ਪਹਿਲਾਂ ਕਹਿੰਦੇ ਸੀ ਇਹ
ਜਿਹੜਾ ਇਹ ਰੋਡ ਆਪਣਾ ਜੇਤੇਵਾਲ ਤੇ ਮਕਾਰੀ ਨੂੰ, ਮਵਾ ਨੂੰ ਜਾਂਦਾ ਜੀ, ਇਹ ਲੋਕ ਬਹੁਤ ਪਰੇਸ਼ਾਨ ਹੁੰਦੇ ਆ।
ਕੋਈ ਹੋਰ ਮਸਲਾ ਲੱਗ ਰਿਹਾ, ਦੇਖਿਆ ਜਾਵੇ ਪੰਜਾਬ ਦੇ ਵਿੱਚ ਹਰ ਚੀਜ਼ ਧਰਨੇ ਲਗਾ ਕੇ ਮਨਾਣੀ ਪੈਂਦੀ ਸਰਕਾਰ ਤੋਂ, ਇੱਥੇ ਕੀ ਮਸਲਾ ਆਪਣਾ ਜੀ?
ਦੇਖੋ, ਅੱਜ ਅਸੀਂ ਲੋਕਾਂ ਦੀ ਆਵਾਜ਼ ਚੱਕਣ ਲਈ ਆਏ ਆ। ਤਰਾਸਦੀ ਹੈ 10 ਪਿੰਡਾਂ ਦੀ, ਇਹ ਤਾਂ ਇੱਕ ਡੈਮੋ ਹੈ, ਪੂਰੇ ਪੰਜਾਬ ਦੇ ਹੀ ਹਾਲਾਤ ਹੈ ਸੜਕਾਂ ਦੇ। ਨੂਰਪੁਰ ਬੇਦੀ ਤੋਂ ਇੱਕ ਸਾਡਾ ਰੂਟ ਹੈ ਅਨੰਦਪੁਰ ਸਾਹਿਬ ਨੂੰ, ਜਿਹਦੇ ਉੱਤੇ ਰਸਤੇ 'ਚ ਪਹਿਲਾਂ ਜੇਤੇਵਾਲ ਪੈਂਦਾ, ਸਿੰਬਲ ਮਾਜਰਾ, ਲਸਾੜੀ, ਗੋਪਾਲਪੁਰ ਦੀ ਹੱਦ ਪੈਂਦੀ ਹੈ, ਫਿਰ ਮਵਾ, ਮਕਾਰੀ, ਗੋਬਿੰਦਪੁਰ, ਸੰਗਤਪੁਰ, ਠਾਣਾ, ਅੱਗੇ ਜਾ ਕੇ ਬੜੇ ਪੁਲ ਤੋਂ ਅਨੰਦਪੁਰ ਨੂੰ ਰੂਟ ਮਿਲਦਾ ਹੈ। ਪਰ ਰੋਣਾ ਇਹ ਹੈ ਵੀ 8 ਸਾਲ ਹੋ ਗਏ, ਲਾਹਨਤ ਹੈ ਸਰਕਾਰਾਂ ਉੱਤੇ ਵੀ ਆਹ ਹਾਲਾਤ ਹੈ। ਪਿੱਛੇ ਦਿਖਾ ਦਿਓ ਜੀ ਨਾਲੇ, ਆਹ ਹਾਲਾਤ ਹੈ ਵੀ ਇਹ ਸੜਕ ਨਹੀਂ, ਇਹ ਚੋਆ ਲੱਗਦਾ। ਔਰ ਉਹਦੇ ਬਾਅਦ ਸੜਕ ਤਾਂ ਛੱਡੋ ਛੱਡੋ, ਉਹਦੇ ਬਾਅਦ ਸੜਕ ਦੇ ਆਲੇ ਦੁਆਲੇ ਦੇ ਹਾਲਾਤ ਦੇਖ ਲਓ। ਹਾਅ ਦਾ ਨਾਅਰਾ ਮਾਰਨ ਆਏ ਆ, ਲਿਫਾਫੇਬਾਜ਼ੀ ਜਿੰਨੀ ਮਰਜ਼ੀ ਸੁਣ ਲਓ, ਗੱਲਾਂ ਜਿੰਨੀਆਂ ਮਰਜ਼ੀ ਸੁਣ ਲਓ, ਲੋਕੀ ਮੂਲਭੂਤ ਸੁਵਿਧਾਵਾਂ ਤੇ ਤਰਸ ਰਹੇ ਆ। ਕੁੜੀਆਂ ਬੱਚਿਆਂ ਨੇ ਸਕੂਲ ਜਾਣਾ ਹੁੰਦਾ, ਬੰਦਿਆਂ ਨੇ ਡਿਊਟੀ ਜਾਣਾ ਹੁੰਦਾ, ਹਰੇਕ ਆਦਮੀ ਕੋਲ ਗੱਡੀ ਨਹੀਂ ਹੈ, ਕੱਪੜੇ ਭਿੱਜਦੇ ਐ ਸਾਰਾ, ਕਈ ਵਾਰੀ ਵਿੱਚ ਗਿਰ ਪੈਂਦੇ ਬੰਦੇ, ਸੱਟਾਂ ਚੋਟਾਂ ਲੱਗਦੀਆਂ, ਚੋਟਲ ਹੁੰਦੇ ਆ, ਮੂਲਭੂਤ ਸੁਵਿਧਾਵਾਂ ਨਹੀਂ ਹੈ ਪੰਜਾਬ ਦੇ ਵਿੱਚ। ਇਹ ਹਾਲਾਤ ਹੈ। ਪਿੰਡਾਂ ਦੇ ਲੋਕ ਇਕੱਠੇ ਹੋਏ ਵੇ, ਪੰਚਾਇਤਾਂ ਦੇ ਆਗੂ ਇਕੱਠੇ ਹੋਏ ਵੇ, ਰੋਣ ਨੂੰ ਇਕੱਠੇ ਹੋਏ ਵੇ ਸਰਕਾਰ ਨੂੰ ਵੀ ਭਾਈ ਤੁਸੀਂ ਗੱਪਾਂ ਮਾਰਨੀਆਂ ਬੰਦ ਕਰੋ, ਲੋਕਾਂ ਦੇ ਭਲੇ ਦੀ ਤਾਂ ਗੱਲ ਕਰੋ। ਹਾਅ ਦਾ ਨਾਅਰਾ ਮਾਰਨ ਵਾਲੇ ਲੋਕਾਂ ਵਾਸਤੇ ਖੜੇ ਹੋਏ ਆ। ਗੱਲਬਾਤ ਤੁਸੀਂ ਇਹਨਾਂ ਪਿੰਡ ਵਾਲਿਆਂ ਨਾਲ ਵੀ ਕਰਕੇ ਪੁੱਛ ਸਕਦੇ, ਸਾਡਾ ਵੀ ਇਲਾਕਾ ਪੈਂਦਾ ਏ। ਇਹ ਹਾਲਾਤ ਹੈ ਵੀ ਚੋਂਦੀਆਂ ਛੱਤਾਂ, ਜਿਹਦੇ ਥੱਲੇ ਭਿੱਜਦੇ ਮੁਲਾਜ਼ਮ, ਸੜਕਾਂ ਉੱਪਰ ਮੂਲਭੂਤ ਸੁਵਿਧਾਵਾਂ ਨਹੀਂ, ਰੋਂਦੇ ਲੋਕ। ਆਹ ਹਾਲਾਤ ਹੈ ਰੂਪਨਗਰ ਜ਼ਿਲ੍ਹੇ ਦੇ, ਰੂਪਨਗਰ ਹਲਕੇ ਦੇ।
ਆ ਜਿਹੜਾ ਪੰਜਾਬ ਸਰਕਾਰ, ਨਵੀਂ ਸਰਕਾਰ ਆਈ ਸੀ, ਬਦਲਾਅ ਵਾਲੀ ਸਰਕਾਰ ਆਈ ਸੀ, ਇਹ ਕਹਿੰਦੇ ਤੇ ਅਸੀਂ ਬਦਲਾਅ ਕਰਾਂਗੇ, ਵੋਟਾਂ ਰੱਜ ਕੇ ਪਾ ਲਈਆਂ, ਬਾਹਰ ਦਾ ਆ ਗਿਆ ਜੀ, ਅੰਦਰ ਦਾ ਆ ਗਿਆ, ਆਪਣਾ ਐਮਐਲਏ ਬਣਾਇਆ ਸਾਰਿਆਂ ਨੇ। ਮੈਂ ਦੱਸੋ, ਕੋਈ ਵੀ ਇਲਾਕੇ ਦਾ ਕੋਈ ਨਵਾਂ ਕੰਮ ਹੋਇਆ? ਆ ਜਿਹੜੇ ਸੜਕਾਂ ਚਾਰ ਇੱਟਾਂ ਲਾ ਦਿੰਦੇ ਜੀ, ਨਰੇਗਾ ਤੇ ਲਾ ਦਿੰਦੇ, ਉਹਦਾ ਨੰਬਰ 9 ਲਿਖਾ ਦਿੰਦਾ ਜੀ। ਮੈਂ ਪੰਜਾਬ ਸਰਕਾਰ ਨੂੰ, ਚੱਢਾ ਸਾਹਿਬ ਨੂੰ ਬੇਨਤੀ ਕਰਦੇ, ਯਾਰ ਤੂੰ ਤਾਂ ਲੋਕਲ ਹੈ ਬੰਦਾ ਸਾਡਾ, ਬਾਕੀ ਤਾਂ ਬਾਹਰ ਦੇ ਤੇ, ਤੂੰ ਤਾਂ ਲੋਕਲ, ਸਾਡੇ ਮਵਾ ਮਕਾਰੀ ਸਾਰੇ ਇੱਥੇ ਵਿਚਰਦੇ ਰਹੇ, ਵਿਆਹ ਸ਼ਾਦੀਆਂ ਤੁਸੀਂ ਆਉਂਦੇ ਰਹੇ ਸਾਡਾ। ਇਹ ਦੇਖੋ, ਧਿਆਨ ਦਿਓ, ਇਹਦੇ ਬਾਰੇ ਸੋਚੋ, ਐਸਾ ਨਾ ਹੋ ਅਗਲੀ ਵਾਰ ਨੂੰ ਤੁਹਾਨੂੰ ਇੱਥੇ ਪਿੰਡਾਂ 'ਚ ਵੜਨ ਨਾ ਦੇਣਾ। ਮੈਂ ਦੁਬਾਰਾ ਟਾਈਮ 15 ਕੁ ਦਿਨ ਦਾ ਦਿੰਦੇ ਅਸੀਂ ਇਹਨਾਂ ਨੂੰ, ਜੇ ਤਾਂ ਆਏ ਪੂਰੇ ਇਲਾਕੇ ਦਾ ਧਰਨਾ ਇੱਥੇ ਲਾਇਆ ਜਾਵੇਗਾ। ਬਹੁਤ ਧੰਨਵਾਦ ਜੀ, ਮਿਹਰਬਾਨੀ, ਸ਼ੁਕਰੀਆ।
ਐਮਐਲਏ ਸਾਹਿਬ ਤਾਂ ਕਹਿੰਦੇ ਆ ਕਿ
ਕਿਆ ਯਾਰ, ਕਿਆ ਸਰਕਾਰ ਹੈ, ਉਹ ਚਾਰ ਇੱਟਾਂ ਲਾਤੇ। ਕੋਈ ਗੂਗਲ ਤੇ ਦੇਖ ਲਓ, ਕਿਤੇ ਵੀਡੀਓ ਦੇ ਉੱਤੇ ਦੇਖੋ ਵੀ ਕੋਈ ਗ੍ਰਾਂਟ ਆਈ ਵੀ ਹੈ ਨਵੀਂ? ਜਿੰਨੀਆਂ ਆਹ ਨਰੇਗਾ, ਅਸੀਂ ਯਾਰ, ਅਸੀਂ 15-20 ਸਾਲ ਸਰਪੰਚ ਰਿਹਾ, ਮੈਂ ਸੰਮਤੀ ਮੈਂਬਰ ਵੀ ਰਿਹਾ, ਸਾਨੂੰ ਪਤਾ ਹੈ ਕਿੱਥੇ ਪੈਸੇ ਆਉਂਦੇ, ਕਿਹੜੇ ਥਾਂ ਪੈਸੇ ਆਉਂਦੇ। ਕੋਈ ਪੰਜਾਬ ਸਰਕਾਰ ਪੈਸਾ ਨਹੀਂ ਦੇ ਰਹੀ। ਜੇ ਹੁਣ ਇੱਥੇ ਵੀ ਗਈ ਹੈ, ਉਹਨੇ ਮੈਨੂੰ ਲੱਗਦਾ ਇੱਟਾਂ ਤੇ ਟੈਲਾਂ ਲਾ ਦੇਣੀਆਂ ਉਹਨੇ।
ਉਹ ਵੀ ਲਾ ਦੇਣ ਖਰਾ, ਟੈਲਾਂ ਹੀ ਲਾ ਦੇਣ।
ਉਹ ਟੈਲਾਂ ਵੀ ਨਾ ਲੱਗਣੀਆਂ, ਟੁੱਟ ਜਾਂਦੀਆਂ ਜੀ। ਬਸ ਇਹੀ ਗੱਲ ਹੈ, ਬੱਲਾ ਬੱਲਾ ਹੋਈ ਵੀ ਜੀ, ਬੱਲਾ ਪੰਜਾਬ ਸਰਕਾਰ ਨੇ ਕਰਤਾ ਜੀ, ਆ ਇੱਕ ਹੋਰ ਇਹ ਸ਼ੁਰੂ ਕਰਤਾ ਜੀ। ਬੋਲ ਚਾਲ ਬਹੁਤ ਗਲਤ ਹੈ ਯਾਰ, ਮੁੱਖ ਮੰਤਰੀ ਦੀ ਬੋਲ ਚਾਲ ਗਲਤ ਹੈ। ਕੋਈ ਵਿਰੋਧੀ ਦਾ, ਉਹ ਭਾਜਪਾ, ਉਹ ਫਲਾਣੇ ਆ, ਉਹ ਕੋਈ ਗੱਲਾਂ ਯਾਰ, ਇੱਦਾਂ ਕਰਦੇ ਹੁੰਦੇ ਮੁੱਖ ਮੰਤਰੀ?
ਕੇ ਜਾਵਾਂਗੇ। ਸੋ ਮੇਰੀ ਇਹੀ ਪੁਰਜ਼ੋਰ ਅਪੀਲ ਹੈ ਕਿ ਭਾਈ ਇਹ ਜਿਹੜਾ ਸਾਡਾ ਰਸਤਾ ਹੈ, ਇਹਨੂੰ ਫੌਰੀ ਤੌਰ ਤੇ ਠੀਕ ਕਰਾਇਆ ਜਾ ਸਕੇ। ਜਿਹੜੇ ਇਹਦੇ ਕਿਨਾਰਿਆਂ ਤੇ ਭੰਗ ਬੂਟੀ ਨੜੇ ਖੜ੍ਹੇ ਹੈ, ਇਹਨਾਂ ਨੂੰ ਵੀ ਜਿਹੜਾ ਕੱਟ ਵੱਢ ਕਰਕੇ ਜੇ ਕੋਈ ਪੈਦਲ ਲੰਘਣ ਵਾਲਾ ਤਾਂ ਉਹ ਸਾਈਡ ਤੇ ਹੋ ਕੇ ਲੰਘ ਜਾਵੇ। ਸੋ ਬਾਕੀ ਮੈਂ ਇਹ ਪ੍ਰਾਈਮ ਪ੍ਰੈਸ ਵਾਲਿਆਂ ਦਾ ਤੇ ਬਾਕੀ ਰਾਣਾ ਗੌਰਵ ਜੀ, ਜਿਨ੍ਹਾਂ ਨੇ ਇਹ ਸਾਡੇ ਇਲਾਕੇ ਦੀ ਆਵਾਜ਼ ਨੂੰ ਉਠਾਉਂਦੇ ਰਹਿੰਦੇ ਆ, ਮੈਂ ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਕਿ ਇਹ ਸਾਡੇ ਇਲਾਕੇ ਦੇ ਵਿੱਚ ਵਿਚਰਦੇ ਆ, ਸਾਡੀ ਆਵਾਜ਼ ਨੂੰ ਉਠਾਉਂਦੇ ਆ। ਸਾਡੇ ਕੋਲ ਹੋਰ ਜਰੀਆ ਵੀ ਕੋਈ ਨਹੀਂ। ਅਸੀਂ ਰਾਣਾ ਜੀ ਨੂੰ ਬੇਨਤੀ ਕਰੀਦੀ ਕਿ ਰਾਣਾ ਜੀ ਸਾਡੇ ਕੋਲ ਆਓ ਜੀ, ਸਾਡਾ ਮਸਲਾ ਹੀ ਦੇਖੋ ਜੀ। ਇਹੀ ਮੋਹਰੇ ਹੋ ਕੇ, ਅੱਗੇ ਹੋ ਕੇ ਹਰ ਇੱਕ ਜਗ੍ਹਾ ਇਹ ਸਾਡੀ ਆਵਾਜ਼ ਉਠਾਉਂਦੇ ਆ। ਸੋ ਮੇਰੀ ਪ੍ਰਸ਼ਾਸਨ ਨੂੰ, ਸਰਕਾਰ ਨੂੰ ਇਹੀ ਅਪੀਲ ਹੈ ਕਿ ਭਾਈ ਇਹ ਜਲਦ ਤੋਂ ਜਲਦ ਰਸਤਾ ਬਣਾਇਆ ਜਾਵੇ ਤੇ ਜਿਹੜੀ ਸੰਗਤ ਟੱਪਰੀਆਂ ਤੱਕ, ਤਖਤ ਸਾਹਿਬ ਨਾਲ ਜੁੜਦੀ ਹੈ, ਉਹ ਮੱਥਾ ਟੇਕਣ ਵਾਸਤੇ ਉਹਨਾਂ ਨੂੰ ਜਿਹੜਾ ਇਹ ਰਸਤਾ ਠੀਕ ਹੋਵੇ ਤੇ ਸਾਰੇ ਹੀ ਅੱਠਾਂ ਨੌਆਂ ਪਿੰਡਾਂ ਦੇ ਜਿਹੜੀ ਜਨਤਾ ਹੈ, ਉਹ ਭਾਈ ਇਹ ਨੂਰਪੁਰ ਬੇਦੀ ਨਾਲ ਟੱਚ ਹੋ।
ਮੈਂ ਰਣਜੀਤ ਸਿੰਘ, ਸਾਬਕਾ ਸਰਪੰਚ ਪਿੰਡ ਮਕਾਰੀ। ਅੱਜ ਅਸੀਂ ਖੜ੍ਹੇ ਹਾਂ ਜੀ ਨੂਰਪੁਰ ਬੇਦੀ ਤੋਂ ਸੰਗਤਪੁਰ ਨੂੰ ਜਾਂਦੀ ਰੋਡ, ਜਿਹਦੇ ਵਿੱਚ 10-12 ਪਿੰਡ ਲਗਭਗ ਪੈਂਦੇ ਆ, ਮਵਾ, ਮਕਾਰੀ, ਭੈਣੀ, ਠਾਣਾ ਤੇ ਲਸਾੜੀ, ਸਿੰਘਪੁਰ। ਅੱਜ ਅਸੀਂ ਉਸ ਸੜਕ ਦੇ ਹਾਲਾਤ ਦੇਖ, ਤੁਹਾਡੇ ਸਾਹਮਣੇ ਹੈ ਜੋ ਹੈਗੇ ਆ।
ਇਹ ਪਿਛਲੇ 8-9 ਸਾਲਾਂ ਤੋਂ ਜਿਹੜੀ ਸੜਕ ਦਾ ਬਹੁਤ ਮੰਦਾ ਹਾਲ ਹੈ। 2016 ਦੇ ਵਿੱਚ ਇਹ ਸੜਕ ਬਣੀ ਸੀ, ਉਸ ਤੋਂ ਬਾਅਦ ਕਿਸੇ ਵੀ ਸਰਕਾਰ ਨੇ ਇਹਨੂੰ ਪੁੱਛਿਆ ਨਹੀਂ ਹੈ। ਆ 3-4 ਸਾਲ ਇਸ ਸਰਕਾਰ ਨੂੰ ਹੋ ਗਏ, ਇੱਥੇ ਵੀ ਇੱਕ ਲਾਰੇ ਲੱਪੇ ਲਾ ਕੇ ਟਾਈਮ ਵਕਤ ਲੰਘਾਇਆ ਜਾ ਰਿਹਾ।